ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਟਾਈਮ ਹੋ ਗਿਆ ਜੀ ਸਾਢੇ ਸੱਤ ਆਪਣਾ ਸ਼ਾਮ ਦਾ, ਰਾਤ ਦੇ ਸਾਢੇ ਸੱਤ ਹੋ ਗਏ। ਰੋਟੀ ਪਾਣੀ ਦਾ ਸਾਰਾ ਨਿਬੜ ਗਿਆ ਆਪਣਾ ਕੰਮ, ਸਾਰਿਆਂ ਨੇ ਖਾ ਲਈ, ਸਰਦਾਰ ਜੀ ਨੇ ਵੀ ਖਾ ਲਈ, ਮੈਂ ਵੀ ਰਸੋਈ ਵੀ ਸਾਫ਼ ਕਰਤੀ, ਭਾਂਡੇ ਮਾਂਜ ਤੇ। ਤੇ ਆਪਾਂ ਹੁਣ ਚੱਲੇ ਹਾਂ ਜੀ ਸਾਂਝੀ ਦੀ ਆਰਤੀ ਤੇ। ਸਾਢੇ ਕੁ ਸੱਤ ਵਜੇ ਆਰਤੀ ਕਰਦੇ ਹੁੰਦੇ ਨੇ, ਬਸ ਸਾਢੇ ਸੱਤ ਹੋ ਗਏ, ਦੋ ਤਿੰਨ ਮਿੰਟ ਰਹਿ ਗਏ, ਬਸ ਦੋ ਤਿੰਨ ਮਿੰਟ 'ਚ ਆਪਾਂ ਚਲੇ ਜਾਵਾਂਗੇ। ਤੇ ਮੇਰੀ ਹੁਣੀ ਅਚਾਨਕ ਹੀ ਪਲੈਨਿੰਗ ਬਣ ਗਈ, ਉਹਨਾਂ ਨੇ ਦੋ ਤਿੰਨ ਵਾਰ ਫੋਨ ਕਰਤਾ ਵੀ ਤੁਸੀਂ ਆ ਜਾਓ ਆ ਜਾਓ। ਅੱਜ ਮੈਂ ਕਿਹਾ ਵੀ ਕੱਲ੍ਹ ਨੂੰ ਫੇਰ ਸੰਡੇ ਆ ਨਾ, ਇਹ ਤਾਂ ਟਾਈਮ ਲੱਗਦਾ ਹੀ ਨਹੀਂ, ਕੱਲ੍ਹ ਨੂੰ ਫੇਰ ਕੰਮ ਹੋ ਜਾਣਗੇ। ਹੁਣ ਅੱਜ ਮਾੜਾ ਜਿਹਾ ਕੰਮ ਸਾਡਾ ਸੁਨੇਹਾ ਨਿਬੜਿਆ ਹੋਇਆ ਸੀਗਾ, ਅਸੀਂ ਟੈਨਸ਼ਨ ਫਰੀ ਤੀ ਵੀ ਕੰਮ ਜਲਦੀ ਨਿਬੜ ਗਏ। ਤੇ ਹੁਣ ਆਪਾਂ ਚੱਲਦੇ ਹਾਂ ਜੀ ਸਾਂਝੀ ਦੀ ਆਰਤੀ ਤੇ। ਆਰਤੀ ਤੁਹਾਨੂੰ ਪਤਾ ਹੈ ਨਾ, ਅਸੀਂ ਵੀ ਪਿਛਲੇ ਵਾਰ ਸਾ ਵਾਰ ਲਾਈ ਹੈ ਦੋ ਸਾਲ, ਇਸ ਵਾਰ ਸਾਡਾ ਲੱਗੇ ਨਹੀਂ, ਕੋਈ ਸਬੱਬ ਹੀ ਨਹੀਂ ਬਣਿਆ ਹੈ ਨਾ ਲਾਉਣ ਦਾ। ਕੁਛ ਤਾਂ ਥੋੜ੍ਹਾ ਜਿਹਾ ਮੈਂ ਵੀ ਇੱਧਰ ਬਿਜੀ ਸੀਗੀ, ਬਾਕੀ ਗਰਮੀ ਜੀ ਕਰਕੇ ਸਾਰੀ ਇੱਦਾਂ ਬਸ ਜਾ ਹੋਈ ਨਹੀਂ ਹੋਇਆ ਹੈਗਾ, ਉਹ ਹਿੰਮਤ ਹੀ ਨਹੀਂ ਪਈ। ਤੇ ਹੁਣ ਚੱਲ ਰਹੇ ਨੇ ਜੀ ਨਰਾਤੇ, ਸਰਾਧਾਂ ਤੋਂ ਬਾਅਦ ਮੇਲਾ ਚੌਥਾ ਪੰਜਵਾਂ ਨਰਾਤਾ ਅੱਜ। ਤੇ ਅੱਜ ਆਪਾਂ ਇੱਕ ਵੀਡੀਓ ਜ਼ਰੂਰ ਤੁਹਾਡੇ ਨਾਲ ਸਾਂਝੀ ਦੀ ਜਿਹੜੀ ਹੈਗੀ ਹੈ ਸ਼ੇਅਰ ਕਰਾਂਗੇ। ਮੇਰੀਆਂ ਭੈਣਾਂ ਨੇ ਮੈਨੂੰ ਬਹੁਤ ਮਿਸ ਕੀਤਾ ਵੀ ਤੁਸੀਂ ਸਾਂਝੀ ਨਹੀਂ ਲਾਈ, ਅਸੀਂ ਤੁਹਾਨੂੰ ਬਾਹਰੋਂ ਦੇਖਦੇ ਹਾਂ ਹਨਾ, ਉਹ ਚੀਜ਼ਾਂ ਦੇਖਣੀਆਂ ਨੇ ਇੰਡੀਆ ਵਾਲੀਆਂ। ਤੇ ਦਸਵੇਂ ਦੁਸਹਿਰੇ ਵਾਲੇ ਦਿਨ ਉਹ ਸਾਂਝੀ ਹੈ ਜਿਹੜੀ ਸਵੇਰੇ ਚਾਰ ਵਜੇ ਤੇਰੀ ਜਾਂਦੀ ਹੈ। ਤੇ ਚਲੋ ਜੀ ਹੁਣ ਆਪਾਂ ਤੁਹਾਨੂੰ ਉਹਦੀ ਆਰਤੀ ਦੀ ਵੀਡੀਓ ਕਲਿੱਪ ਹੈ ਜਿਹੜੀ ਸ਼ੇਅਰ ਕਰਾਂਗੇ ਤੁਹਾਡੇ ਨਾਲ, ਬਲੌਗ ਤੇ ਬਣੇ ਰਹੋ ਜੀ। ਮੈਂ ਸਰਦਾਰ ਜੀ ਨੂੰ ਉਠਾਉਣੀ ਆ, ਆਪਾਂ ਚੱਲਦੇ ਹਾਂ, ਉਹਨਾਂ ਨੂੰ ਲੈ ਕੇ ਚੱਲਾਂਗੇ। ਰਾਤ ਨੂੰ ਹਨਾ ਇੱਦਾਂ ਦਾ ਫਿਰ ਡਰ ਲੱਗਦਾ ਇਕੱਲਿਆਂ ਨੂੰ, ਬਾਕੀ ਹੁਣ ਥੋੜ੍ਹਾ ਜਿਹਾ ਮਾਹੌਲ ਵੀ ਖਰਾਬ ਹੋਇਆ ਪਿਆ, ਬਚਤ ਤੇ ਚੰਗੀ ਹੈ। ਲਓ ਜੀ ਰਸੋਈ ਦਾ ਆਪਣਾ ਨਿਬੜ ਗਿਆ ਸਾਰਾ, ਸੈਲਫ ਮੈਂ ਸਾਫ਼ ਕਰਤੀ, ਭਾਂਡੇ ਮਾਂਜ ਤੇ, ਤੇ ਪਿੰਦਰ ਸੈਫੀ ਨੂੰ ਰੋਟੀ ਖਵਾ ਰਿਹਾ, ਲੱਸੀ ਮੈਂ ਉਹਦੀ ਪਾਤੀ। ਬਸ ਆਪਾਂ ਰੱਜ ਪੁੱਜ ਕੇ ਜਾਵਾਂਗੇ ਜਮਾ, ਆ ਕੇ ਬਸ ਪੈ ਜਾਵਾਂਗੇ ਆਰਾਮ ਨਾਲ। ਪੰਦਰਾਂ ਮਿੰਟ 'ਚ ਅਸੀਂ ਮੁੜ ਆਵਾਂਗੇ, ਬਾਹਲਾ ਟਾਈਮ ਨਹੀਂ ਲੱਗਣਾ। ਕੂਲਰ ਪੱਖੇ ਕਿਵੇਂ ਚੱਲੂ ਹੁਣ, ਅਸੀਂ ਬਾਹਰ ਹੀ ਬੈਠੇ ਰਹਿੰਦੇ ਹਾਂ। ਆ ਜਾ ਸੈਫੀ ਤਾਂ ਪੈ ਗਈ। ਲਓ ਜੀ ਆਪਾਂ ਪਹੁੰਚ ਗਏ ਸਾਂਝੀ ਮਾਈ ਕੋਲ।
ਮੈਂ ਤਾਂ ਫੋਨ ਦੇ ਪਿੱਛੇ ਪਾ ਲਾ ਪੈਸੇ ਮੰਗਾ।
ਨਹੀਂ ਜਾਓ ਨਹੀਂ ਬੀਜੇ ਰੁਪਿੰਦਰ, ਤੁਸੀਂ
ਜੌਂ ਬੀਜੇ ਹੋਏ ਨੇ ਦੀਦੀ, ਦੇਖਾ ਡੱਬੇ 'ਚ ਕੱਟੇ ਹੋਏ ਨੇ, ਇੰਨੇ ਨਹੀਂ ਹੋਏ ਪਤਾ ਨਹੀਂ।
ਹੋ ਗਏ ਹਰੇ ਤੇ ਤੁਸੀਂ ਆਹ ਖਾਲੀ 'ਚ ਪਾਣੀ ਆਉਂਦਾ ਸੀ।
ਖਾਲੀ 'ਚ ਤਾਂ ਫਿਰ ਐ ਵੀ ਘਰ ਦਾ ਗੰਦਾ ਮੰਦਾ ਪਾਣੀ ਆਉਂਦਾ।
ਅੱਛਾ ਫਿਰ ਹੁਣ ਤਾਂ ਚੱਕ ਦੋ ਪੱਤੇ,
ਹਾਲ ਤਾਂ ਵੀ ਹੋਈ ਨਹੀਂ ਦਿਖਾਏ ਜੇ ਹੋਏ ਨੇ ਮਾੜੇ ਮਾੜੇ ਜਿਹੇ ਨਿਕਲੇ।
ਚੱਲ ਤੇ ਪੰਜ ਸੱਤ ਤਾਂ ਹੋ ਗਏ।
ਹਾਂ, ਇਹ ਤਾਂ ਹੋ ਗਏ।
ਹੂੰ, ਖੁੱਲੇ ਭਾਂਡੇ 'ਚ ਪਾਉਣੇ ਤੇ
ਹੋਰ ਖੁੱਲੇ ਚ ਅਸੀਂ ਅੰਦਰ ਖੁੱਲੇ ਚ ਬੀਜੇ ਨੇ ਜਿਹੜੇ ਚ ਉਹ ਚ ਹੋ ਗਏ ਵਧੀਆ, ਇਹਨਾਂ ਚ ਘੱਟ ਹੋਏ ਨੇ।
ਫਿਰ ਉਹੀ ਧਰ ਦਿੰਦੇ ਉਰੇ, ਉਹੀ ਧਰ
ਕੁਛ ਧਿਆਨ ਚ ਨਹੀਂ ਯਾਦ ਨਹੀਂ ਰਹਿੰਦੇ ਹੈਗੇ, ਪਾਣੀ ਪਾਉਣਾ ਨਹੀਂ ਯਾਦ ਰਹਿੰਦਾ ਹੈਗਾ ਕੁਛ।
ਹੂੰ, ਪਾਣੀ ਨਹੀਂ ਪਾਇਆ ਤੁਸੀਂ।
ਹੁਣ ਕਈ ਦਿਨ ਹੋ ਗਏ ਦੁਕਾਨ ਤੇ ਬਿਜੀ ਰਹੇ ਦੇਖੋ ਰੇ ਕਰੀਏ ਜਦੋਂ ਮੈਂ ਹੁਣ ਉਹ ਕਰਦੀ, ਮੈਂ ਕਿਹਾ ਪਿੱਛੇ ਪਾ ਲੈ ਪੁੱਤ,
ਹੂੰ ਦੇਖੀ ਜਮੀ ਨਹੀਂ ਹੈ ਨਾ ਰੌਣਕ ਨਾ ਪਿੰਡ ਪੁੰਡ 'ਚ, ਜਮੀ ਐ ਬਾਹਰ ਨਿਕਲ ਕੇ ਪਤਾ ਲੱਗਦਾ ਜਿਵੇਂ ਸ਼ਾਂਤਮਈ ਮਾਹੌਲ ਹੋਈ ਪਈ ਹੈ।
ਫਿਰ ਹੁਣ ਅੰਦਰ ਵੜ ਜਾਂਦਾ ਤਾਂ ਹੈ।
ਆਪਣੇ ਪਿੰਡ 'ਚ ਤਾਂ। ਹੂੰ
ਉਹ ਸਾਨੂੰ ਨਹੀਂ ਖੈਰ ਹੁਣ ਐਂ ਡਰ ਲੱਗਦਾ ਹੁਣ ਸਾਡੇ ਲਾਲੀ ਹੋਰੀ ਵਰਗੇ ਲੇਟ ਆਉਂਦੇ ਨੇ, ਕਦੇ ਇੱਥੇ ਬੈਠੇ ਨੇ, ਆ ਗਏ ਬਾਗੇ, ਆ ਗਏ ਬਾਗੇ।
ਨਹੀਂ ਕਿੰਨਾ ਤੇਲ ਆ ਰਿਹਾ ਤੁਹਾਡੇ।
ਹੋਰ ਇਹ ਤੇਲਾ ਜਿਹਾ ਵਾਲਾ ਆ ਰਿਹਾ ਸਾਡੇ ਇੱਧਰ, ਧੂੰਆਂ ਕਰਕੇ ਅਸੀਂ।
ਹੂੰ ਹੋ ਗਈ ਭੂਆ ਬੇਲੀ
ਮੰਮੀ ਆਹ ਕਹਿੰਦੀ ਆ, ਕਹਿੰਦੀ ਬਹੁਤ ਗੀਤ ਗਾਉਂਦੀਆਂ ਨੇ ਜੇ ਮੈਂ ਕਿਹਾ ਐਤਕੀ ਤਾਂ ਚੁੱਪ ਜੇ ਕਰ ਰਹੀਆਂ ਨੇ, ਗੀਤ ਗਾਉਂਦੀਆਂ ਨੇ।
ਫੜੀ ਜੱਸੂ ਬਣਾਈ।
ਕਹਿੰਦੀ ਅੱਜ ਤਾਂ ਗਵਾ ਫਿਰ ਗੀਤ ਉਹਨਾਂ ਤੋਂ।
ਇਹ ਤਾਂ ਇੰਨੇ ਸੋਹਣੇ ਗਾਉਂਦੀਆਂ ਹੁੰਦੀਆਂ ਨੇ।
ਉਹ ਤਾਂ ਉੱਠ ਕਤ ਕਤ ਕਿਧਰ ਲੱਗ ਕੰਜਰੀ।
ਕੰਜਰੀ ਵੀਡੀਓ ਬਣ ਰਹੀ ਹੈ ਕੰਜਰੀ, ਆਪਦੀ ਦਰਾਣੀ ਦੀ ਗਾਲ ਕੱਢੀ ਚੱਲ ਨੇ।
ਹੋਰ ਠੀਕ ਹੈ ਲੈ ਚੱਲ ਕੋਈ ਨਾ, ਦਰਾਣੀ ਜਠਾਣੀਆਂ ਦਾ ਚੱਲਦਾ ਹੀ ਰਹਿੰਦਾ ਨਾ।
ਹਾਂ, ਐ ਚੌੜ ਚ ਕੀ ਹੁੰਦਾ ਹੁਣ ਕਿ ਨਹੀਂ?
ਹੋ ਗਏ ਵਿਹਲੇ?
ਹਾਂ, ਵਿਹਲੀ ਆ।
ਅੱਛਾ, ਸਰਬਜੀਤ,
ਹਾਂ, ਮੈਂ ਅੰਦਰ ਕਾ ਤੂੰ ਤਾਂ ਅੰਦਰ ਅੰਦਰ ਵਜਾ, ਮੈਂ ਤੇਰੇ ਚਾਚੇ ਕੋਲ ਹੈ ਨਹੀਂ ਗਈ ਹੋਈ, ਕਈ ਦਿਨ ਹੋ ਗਏ।
ਸਰਬਜੀਤ ਗਈ ਹੋਈ ਹੈ।
ਹਾਂ।
ਅੱਛਾ ਅੱਛਾ, ਕੁੜੀ ਵੀ ਗਈ ਹੈ ਨਾਲ ਹੀ?
ਸਰਬਜੀਤ ਦਾ ਭਾਈ ਬਿਮਾਰ ਜਿਹਾ ਹੋ ਰਿਹਾ ਸੀਗਾ, ਉਹ ਪਰਸੋਂ ਜਿੱਥੇ ਵਗ ਗਈ ਹੁਣ ਤਾਂ ਸਾਂਝੀ ਕੁੜੀ ਤੋਰੀ ਹੈ।
ਨਾ, ਕੁੜੀ ਤੋਰੀ ਐ, ਰੋਟੀ ਬਣਾਉਂਦੇ ਜਵਾਕ ਨੂੰ।
ਅੱਛਾ ਅੱਛਾ, ਚੱਲ ਵਧੀਆ। ਅਸੀਂ ਤਾਂ ਖਾ ਕੇ ਰੱਜ ਪੁੱਜ ਕੇ
ਮੈਂ ਦੁੱਧ ਲਿਆਵਾਂ ਥੋੜਾ ਜਿਹਾ ਪਾ ਲਿਆ।
ਬਾਈ ਜੀ, ਹਵਾ ਚੱਲੀ।
ਨਿਬੇੜ ਲਿਆ। ਮੈਨੂੰ ਤਾਂ ਪਾਣੀ ਦਾ ਗਲਾਸ ਦੇ ਦੇ ਬਸ।
ਦੁੱਧ ਨਹੀਂ ਪੀਂਦੀ?
ਨਾ ਨਾ ਨਾ, ਕੋਈ ਨਾ, ਦੁੱਧ ਨਹੀਂ ਅਸੀਂ ਪੀਣਾ।
ਦੁੱਧ ਗਰਮ ਨੇ ਥੋੜਾ ਜਿਹਾ।
ਤੇਲਾ ਵਾਲਾ ਆਉਂਦਾ ਹਨਾ ਤੁਹਾਡੇ ਆ ਵੱਡੀਆਂ ਲਾਈਟਾਂ ਕਰਕੇ।
ਆ ਦੇਖ ਤੂੰ ਹੁਣ ਤੂੰ ਉਹ ਕਰ ਦੇਖ ਮੈਂ ਸੰਗ।
ਇਹ ਮੱਛਰਦਾਨੀ ਚੱਕਦੀ ਮੱਛਰਦਾਨੀ ਅਸੀਂ ਵੀ ਚੱਕਦੀਆਂ ਸੀ।
ਹਾਂ, ਕਈ ਉਹ ਉਹਦੇ ਤਾਂ ਉਹ ਤਾਂ ਹਟ ਕੇ ਮੱਛਰ ਜਦ ਕੁੱਤੇ ਦਾ।
ਹੁਣ ਤਾਂ ਤੇਲ ਹੈ, ਮੱਛਰ ਨਹੀਂ ਹੈਗਾ।
ਹਾਂ,
ਅਸੀਂ ਤਾਂ ਆਪ ਚੱਕਦੀਆਂ। ਚੱਲ ਬਸ ਦੁੱਧ ਭੂਆ, ਅਸੀਂ ਤਾਂ ਰੋਟੀ ਖਾ ਕੇ ਆਏ ਹੁਣ, ਅਸੀਂ ਤਾਂ ਜਮਾ।
ਅੰਦਰ ਬਹਿ ਜਾ, ਤੂੰ ਵੀ ਲੋ। ਫਿਰ ਕੀ ਹੋ ਗਿਆ?
ਪਿਆਰ ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਸਿਖਰ ਦੁਆਲੇ ਚੜੀਆਂ, ਮੇਰੇ ਸਿਖਰ ਦਵਾਲਾ ਟੇਢਾ, ਨਰੈਣ ਵਾਲਾ ਜੇਠਾ, ਨਰੈਣ ਮੇਰਾ ਭਾਈ, ਮੈਂ ਸਿਖਰ ਦੁਆਲੇ ਆਈ, ਬੋਲੋ ਜੈ ਦੇਵੀ। ਤੀਜੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਸਿਖਰ ਦੁਆਲੇ ਚੜੀਆਂ, ਮੇਰੇ ਸਿਖਰ ਦਵਾਲਾ ਟੇਢਾ, ਨਰੈਣ ਵਾਲਾ ਜੇਠਾ, ਨਰੈਣ ਮੇਰਾ ਭਾਈ, ਮੈਂ ਸਿਖਰ ਦੁਆਲੇ ਆਈ, ਬੋਲੋ ਜੈ ਦੇਵੀ। ਚੌਥੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਸਿਖਰ ਦੁਆਲੇ ਚੜੀਆਂ, ਮੇਰੇ ਸਿਖਰ ਦਵਾਲਾ ਟੇਢਾ, ਨਰੈਣ ਵਾਲਾ ਜੇਠਾ, ਨਰੈਣ ਮੇਰਾ ਭਾਈ, ਮੈਂ ਸਿਖਰ ਦੁਆਲੇ ਆਈ, ਬੋਲੋ ਜੈ ਦੇਵੀ। ਪੰਜਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਸਿਖਰ ਦੁਆਲੇ ਚੜੀਆਂ, ਮੇਰੇ ਸਿਖਰ ਦਵਾਲਾ ਟੇਢਾ, ਨਰੈਣ ਵਾਲਾ ਜੇਠਾ, ਨਰੈਣ ਮੇਰਾ ਭਾਈ, ਮੈਂ ਸਿਖਰ ਦੁਆਲੇ ਆਈ, ਬੋਲੋ ਜੈ ਦੇਵੀ।
ਹੂੰ ਹੁਣ ਤਾਂ ਨਾਲ ਕੁਛ ਕਰਦੀ ਨੀ ਕੁੜੀਆਂ ਨੇ।
ਛੇਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ।
ਇਹ ਬਣਾ Rajwinder, ਅੱਜ ਤੂੰ ਤੇਲਾ ਲੈ ਕੇ ਆਈਆਂ ਨਾਲ ਉਹ ਦੇਖਾਂ ਨਾ, ਅੱਗੇ ਇੰਨਾ ਤੇਲਾ ਨਹੀਂ ਹੁੰਦਾ ਸੀ ਜਿੰਨਾ ਅੱਜ ਹੈਗਾ।
ਤੇਲਾ ਤਾਂ ਘਰੇ ਬਥੇਰਾ ਵਾਧੂ ਹੈ,
ਉਹ ਦੇਖ ਅੱਜ ਤੇਰੇ ਨਾਲ ਤੇਲਾ, ਤੂੰ ਕੱਲੀ ਨਹੀਂ ਆਈ, ਤੇਰੇ ਨਾਲ ਤੇਲਾ ਆਇਆ ਅੱਜ।
ਅੱਜ ਬਹੁਤ ਹੈ ਹਨਾ। ਲਾਈਟ ਵੱਡੀ ਹੈ, ਤੇਲਾ ਦੀਂਦਾ ਹੀ ਨਹੀਂ।
ਇੰਨੀ ਫੈਮਿਲੀ ਤੇਰੇ ਨਾਲ ਆਈ ਹੈ, ਇਹ ਇੰਨੀ ਫੈਮਿਲੀ ਵੀ ਤੂੰ ਲੈ ਕੇ ਆਈ ਹੈ।
ਇਹ ਮੋਹ ਤੇਲੇ ਨਾਲ ਵੀ ਮੋਹ ਪਿਆਰਾ ਹੈ, ਨਾਲ ਨਾਲ ਹੀ ਰਹਿੰਦਾ।
ਹਾਂ ਸਹੀ ਗੱਲ ਆ।
ਹੂੰ। ਹਾਂ, ਇੱਥੇ ਥੋੜਾ ਜ਼ਿਆਦੇ ਹੈ।
ਇੱਥੇ ਲਾਈਟ ਲਵੇ ਹੋਣ ਕਰਕੇ ਵੀ ਜ਼ਿਆਦੇ ਆ।
ਹੂੰ
ਜਿਰੇ ਚਿੱਟਾ ਪਾਣੋ ਚਰਮਲ
ਤੇ ਤੇਲ ਚ ਪਾ ਦੇ ਲਿਫਾਫੇ ਚ। ਲਿਫਾਫੇ ਚ।
ਚਰਮਲ ਚਰਮਲ ਕਰਦਾ ਸੀ
ਚਰਮਲ ਕਰਦਾ ਸੀ ਮੇਰੇ ਬੇਡੂ
ਵੀਰਾ ਸੌਰੇ ਕੀ ਸੀ, ਸਾਲੀਆਂ ਤਾਂ ਕੱਢਣਾ ਕਸੀਦਾ ਮੈਂ ਬੀਥੀ ਪੜਦਾ ਸੀ।
ਕਰਦਾ ਮੈਂ ਪੋਥੀ ਨੂੰ ਪੜਦਾ ਤੀ। ਕਾਹੇ ਦੀ ਤੇਰੀ ਕਲਮ ਦਵਾਤ, ਕਾਹੇ ਲੇਖਾ ਕਰਦਾ ਤੀ।
ਕਰਦਾ ਸੀ। ਆਵੇ ਵੀਡੀਓ ਇੱਕ ਹੋਰ ਬਣਾਵਾਂਗੇ ਘੜੀ।
ਸਿਉਨੇ ਦੀ ਮੇਰੀ ਕਲਮ ਦਵਾਤ, ਪਾਈਏ ਲੇਖਾ ਕਰਦਾ ਤੀ।
ਹਾਂ, ਹੁਣ ਸਾਨੂੰ ਆ ਗਿਆ ਵੀ ਹੈ ਐਵੇਂ, ਹੁਣ ਅਸੀਂ ਦੁਬਾਰਾ ਗਾਵਾਂਗੇ। ਸੋਡਾ ਜਨਮ ਗੁਰੂ ਜੀ ਕਿੱਥੇ ਡੇਰੇ ਲਾਏ, ਓ ਮੈਂ ਵਾਰੀ ਗੁਰੂ ਜੀ ਕਿੱਥੇ ਡੇਰੇ ਲਾਏ। ਪਹਿਲਾਂ ਆਪਾਂ ਗੁਰੂ ਗੋਬਿੰਦ ਸਿੰਘ ਵਾਲਾ ਗੀਤ ਗਾ ਰਹੇ, ਸਿਰ ਤੇ ਚੁੰਨੀ ਲੈ ਲਈਏ। ਪਟਨਾ ਸਾਹਿਬ ਦਾ ਜਨਮ ਗੁਰਾਂ ਦਾ, ਆਨੰਦਪੁਰ ਡੇਰੇ ਲਾਏ, ਓ ਮੈਂ ਵਾਰੀ ਗੁਰੂ ਜੀ ਆਨੰਦਪੁਰ ਡੇਰੇ ਲਾਏ। ਚਲੋ ਸਿੰਘ ਜੀ ਦਰਸ਼ਨ ਕਰੀਏ, ਗੁਰੂ ਗੋਬਿੰਦ ਸਿੰਘ ਆਏ, ਓ ਮੈਂ ਵਾਰੀ ਗੁਰੂ ਜੀ ਗੁਰੂ ਗੋਬਿੰਦ ਸਿੰਘ ਆਏ। ਕਾਹੇ ਦਾ ਸੋਡਾ ਕੌਲ ਗੁਰੂ ਜੀ ਕਾਹੇ ਗੁੜਤੀ ਲਾਏ, ਓ ਮੈਂ ਵਾਰੀ ਗੁਰੂ ਜੀ ਕਾਹੇ ਗੁੜਤੀ ਲਾਏ। ਸਿਉਣੇ ਦਾ ਸਾਡਾ ਕੌਲ ਗੁਰਾਂ ਦਾ, ਖੰਡ ਰਸ ਗੁੜਤੀ ਲਾਏ, ਓ ਮੈਂ ਵਾਰੀ ਗੁਰੂ ਜੀ ਖੰਡ ਰਸ ਗੁੜਤੀ ਲਾਏ। ਕਿਹੜਾ ਤਾਂ ਸੋਡਾ ਪਿਤਾ ਗੁਰੂ ਜੀ, ਕਿਹੜੀ ਮਾਤਾ ਜਾਏ, ਓ ਮੈਂ ਵਾਰੀ ਗੁਰੂ ਜੀ ਕਿਹੜੀ ਮਾਤਾ ਜਾਏ। ਮਾ ਤੇਗ ਬਹਾਦਰ ਮਾਤਾ ਗੁਰਾਂ ਦੇ, ਮਾਤਾ ਗੁਜਰੀ ਜਾਏ, ਓ ਮੈਂ ਵਾਰੀ ਗੁਰੂ ਜੀ ਮਾਤਾ ਗੁਜਰੀ ਜਾਏ। ਕਾਹੇ ਦਾ ਸੋਡਾ ਪਲੰਗ ਗੁਰੂ ਜੀ ਕਾਹੇ ਲਾਉਣਾ ਪਾਏ, ਓ ਮੈਂ ਵਾਰੀ ਗੁਰੂ ਜੀ ਕਾਹੇ ਲਾਉਣਾ ਪਾਏ। ਰੇਸ਼ਮ ਦਾ ਸਾਡਾ ਪਲੰਗ ਗੁਰਾਂ ਦਾ, ਪਟ ਦੀਆਂ ਦੌਣਾ ਪਾਏ, ਓ ਮੈਂ ਵਾਰੀ ਗੁਰੂ ਜੀ
ਪੱਟ ਦੀਆਂ ਦੌਣਾ ਪਾਏ।
ਲਓ ਜੀ, ਦੇਖੀਏ ਰਸੋਈ ਦਾ ਹਾਲ। ਪਿੰਦਰ ਚਾਹ ਪੀ ਕੇ ਵਗ ਗਿਆ। ਬਸ ਮੈਂ ਤੇ ਪਿੰਦਰ ਹੀ ਦੀ ਹਸਪੀਟਲ ਨਹੀਂ ਆਈ ਤੇ ਚਾਹ ਪੀਂਦੀ ਨਹੀਂ, ਅਸੀਂ ਦੋਨੇ ਹੀ ਹੁੰਦੇ ਹਾਂ। ਅੱਜ ਇੱਕ ਪਿੰਦਰ ਦਾ ਗਲਾਸ ਹੈ ਭਾਂਡੇ ਮਾਂਜਣ ਵਾਲਾ, ਇੱਕ ਬਾਟੀ, ਇੱਕ ਚਾਹ ਵਾਲਾ ਡਊਗਾ। ਤੇ ਆਪਣੀ ਭੈਣ ਆ ਗਈ, ਸੂਪ ਹੀ ਤੀ ਉਹ। ਮੈਂ ਤਾਂ ਉਹਨੂੰ ਹੁਣ ਦੋ ਤਿੰਨ ਦਿਨ ਹੋ ਗਏ ਆਈ ਨਹੀਂ ਤੀ, ਉਹ ਰੋਟੀ ਬਣਾਉਣੋਂ ਹਟ ਗਈ ਤੀ ਉਹਦੀ। ਅੱਜ ਆ ਗਈ, ਹੁਣ ਉਹਨੂੰ ਦੁੱਧ ਪਾ ਕੇ ਆਉਂਦੀ ਆ ਵਿਚਾਰੀ ਨੂੰ। ਹੌਂਕਦੀ ਐ, ਜੀਭ ਕੱਢੀ ਖੜੀ ਐ। ਲਓ ਜੀ, ਅੱਜ ਇਹਨੂੰ ਰੋਟੀ ਤਾਂ ਇੱਕੋ ਹੀ ਹੈ ਵਿਚਾਰੀ ਨੂੰ। ਮੈਂ ਹੁਣ ਤਿੰਨ ਚਾਰ ਦਿਨ ਹੋ ਗਏ ਲਾਹੀ ਜਾਂਦੀ ਤੇ ਇਹ ਆਈ ਨਹੀਂ। ਮੈਨੂੰ ਪਤਾ ਤੀ ਮੈਂ ਕਿਹਾ ਜਿਹੜੀ ਆਈ ਨਹੀਂ ਸੂਪ ਹੀ। ਦੇਖੀ ਕਿਵੇਂ ਹੌਂਕੀ ਜਾਂਦੀ ਹੈ। ਸਾਨੂੰ ਇਹਦਾ ਥਾਂ ਟਿਕਾਣਾ ਪਤਾ ਨਹੀਂ ਕਿੱਥੇ ਹੈ, ਪਰ ਵਿਚਾਰੀ ਜਿੱਥੋਂ ਹਨਾ ਖਾਣ ਨੂੰ ਮਿਲਦਾ ਕੁੱਤੇ ਬਿੱਲਿਆਂ ਨੂੰ ਵੀ, ਆਪੇ ਆ ਜਾਂਦੀ ਹੈ। ਲਓ ਜੀ, ਇਹਦਾ ਡੱਬੂਆ ਵੀ ਉਰੀ ਪਿਆ। ਐਨੇ ਆ ਰੋਟੀ ਖਾ ਲੈ। ਰੋਟੀ ਤਾਂ ਇਹ ਘੱਟ ਹੀ ਖਾਂਦੀ ਆ, ਇਹਨੂੰ ਦੁੱਧ ਦਾ ਹੀ ਹੁੰਦਾ, ਪਾਣੀ ਦਾ ਪਾ ਕੇ ਹੁੰਦਾ, ਦੁੱਧ ਥੋੜ੍ਹਾ ਹੀ ਹੁੰਦਾ। ਚੱਲ ਵਿਚਾਰੀ ਨੂੰ ਲੱਸੀ ਕਰਕੇ ਪਾ ਦਿੰਦੇ, ਢਿੱਡ ਭਰ ਲੈਂਦੀ ਹੈ। ਪਹਿਲਾਂ ਇਹ ਸੂਣ ਵਾਲੀ ਤੀ, ਹੁਣ ਇਹ ਬੱਚਿਆਂ ਦੀ ਮਾਂ ਹੈ। ਇਹ ਚੱਲੀ ਜਾਊ ਕੰਮ। ਖਰੇ ਵਿਚਾਰੀ ਉਰੇ ਬਹਿੰਦੀ ਨਹੀਂ, ਨਾ ਤੰਗ ਕਰੇ, ਪੀ ਕੇ ਦੁੱਧ ਖਾ ਕੇ ਰੋਟੀ ਵਗ ਜੂ। ਹੁਣ ਨਹੀਂ ਪਤਾ ਹੱਥਾਂ ਨੇ ਆਊਗੀ, ਪਤਾ ਨਹੀਂ ਨਾ। ਕਤੂਰਿਆਂ ਦੀ ਵਾਰੀ ਪਹਿਲਾਂ ਤਾਂ ਇਹ ਬਹਿ ਜਾਂਦੀ ਹੁੰਦੀ, ਹੱਥ ਨਾਲ ਹੀ ਰੋਟੀ ਵੀ ਖਾ ਕੇ ਜਾਂਦੀ ਹੁੰਦੀ, ਹੁਣ ਨਹੀਂ ਪਤਾ। ਚਲ ਵਗ ਜੂ ਵਿਚਾਰੀ, ਢਿੱਡ ਭਰ ਲੂਗੀ, ਗਰਮੀ ਹੈ। ਹਾਂ ਵੀ ਸਭੀ ਆ ਗਈ ਤੇਰੀ ਭੈਣ, ਤਿੰਨ ਚਾਰ ਦਿਨਾਂ ਬਾਅਦ ਆਈ ਹੈ। ਲਓ ਜੀ, ਕੱਪੜੇ ਮੈਂ ਕੱਢ ਕੇ ਸੁੱਕਣੇ ਪਾ ਤੇ, ਮੱਝਾਂ ਬੰਨਤੀਆਂ। ਅੱਜ ਮੈਨੂੰ ਐਂ ਲੱਗਦਾ ਪਾਣੀ ਪੂਣੀ ਮੈਨੂੰ ਪਿਆਉਣਾ ਪਊਗਾ। ਜੋਆਂ 'ਚ ਪਾਣੀ ਪਾਉਣ ਵਾਲਾ ਹੈ ਨਾ, ਪਰਸੋਂ ਪਾਇਆ ਤੀ। ਉਹ ਤਾਂ ਗਿੱਲੇ ਪਏ ਨੇ ਥੋੜ੍ਹੇ ਜਿਹੇ। ਕੱਢਦੀ ਕੱਪੜੇ। ਕੋਈ ਨਹੀਂ ਦਿੱਤਾ ਉਹਨੇ ਤੈਨੂੰ? ਅੱਛਾ। ਤੇ ਹੁਣ ਮੇਰਾ ਫੇਰ ਕੈਂਸਲ ਹੋ ਗਿਆ ਅੱਜ ਬਾਜ਼ਾਰ ਜਾਣ ਦਾ। ਇੱਥੇ ਹੁਣ ਆਈ ਹੈ, ਸਾਢੇ ਚਾਰ ਹੋ ਗਏ, ਹੁਣ ਕਿੱਥੋਂ ਜਾਇਆ ਜਾਊਗਾ? ਤੇ ਟੇਲਰ ਕੋਲੇ ਇਹ ਜਾਏ ਲਈ ਲਿਫਾਫੇ ਚੱਕ ਕੇ। ਤੇ ਇੱਕ ਲੈਸ ਦੀ ਜ਼ਰੂਰੀ ਹੈ, ਸਾਨੂੰ ਸਵੇਰੇ ਪਾਰਸਲ ਲਾਉਣਾ, ਉਹ ਪਿੰਦਰ ਨੂੰ ਤੋਰਦੀ ਪਿੰਡੋਂ ਮੰਗਾ ਲੈਣਾ। ਤੇ ਹੁਣ ਜੀਰੀ ਵੀ ਆਉਣ ਲੱਗੀ, ਦੇਖਦੇ ਆ ਵਿੱਚ ਦੀ ਕੱਢ ਕੇ ਟਾਈਮ ਇੱਕ ਦਿਨ ਲੈਸਾਂ ਲੈ ਕੇ ਆਈਏ, ਫੇਰ ਫੇਰ ਨਹੀਂ ਟਾਈਮ ਲੱਗਣਾ। ਮੈਂ ਦੇਖਦੀ ਹਾਂ, ਇਹਦੇ ਵਿੱਚੋਂ ਸੂਟ ਕੱਢਦੀ ਹਾਂ। ਹੁਣ ਅਜੇ ਮੈਂ ਸਬਜ਼ੀ ਗੋਭੀ ਦੀ ਰੱਖਣੀ ਹੈ, ਮੱਝਾਂ ਨੂੰ ਪਾਣੀ ਪਿੰਦਰ ਪਿਆ ਦੂਗਾ। ਪਤਾ ਨਹੀਂ ਮੈਨੂੰ ਅੰਦਰ ਪਿਆ ਫੋਨ ਕਰੀ ਜਾਂਦਾ ਤੇ ਕੀ ਕਹਿੰਦਾ ਸੀ। ਸੈਫੀ ਨਾ ਪੀ ਲੈਂਦੇ ਨੂੰ। ਅੰਦਰ ਪਿਆ ਫੋਨ ਕਰੀ ਜਾਂਦਾ ਸੀ, ਕੀ ਕਹਿੰਦਾ ਸੀ? ਤੀ ਦਾ ਫੋਨ ਪੀਤੀ ਨਾਲ ਤਾਂ ਮੇਰੀ ਗੱਲ ਹੋ ਗਈ। ਮੈਂ ਹਿੱਸਾ ਮੰਨਦੀ ਤੀ ਮੈਂ ਉਦੋਂ, ਮੈਨੂੰ ਪਤਾ ਹੀ ਸੀ। ਮੈਂ ਭੱਜ ਭੱਜ ਮੈਂ ਹਿੱਸਾ ਲਈ ਤੀ ਖੋਲ ਕੇ। ਮੈਂ ਕਿਹਾ ਹੁਣ ਇਹ ਫੋਨ ਕਰੂਗੀ ਉੱਥੇ ਖੜੀ। ਕਿਤਾਬਾਂ ਲੈ ਕੇ ਆਈ ਹੁਣ ਇਹਦੇ ਪੇਪਰ ਨੇ। ਹਾਏ।
ਲੈ ਤੇਰਾ ਰਾਸ਼ਨ ਪਾਣੀ ਲਿਆਂਦਾ ਉਹਨੇ, ਵੰਡ ਕੇ ਖਾ ਲਿਓ। ਲੈ ਅੱਜ ਪੀਤੀ ਤੋਂ ਮੰਗਾ ਲਿਆ ਖਾਣ ਨੂੰ, ਚੱਲ ਮੇਰਾ ਪੈਂਡਾ ਸੁੱਟ ਗਿਆ, ਨਹੀਂ ਉਹਦੀ ਕਹਿਣ ਦਾ ਕੁਛ ਬਣਾ ਦੇ ਮੰਮੀ। ਹੁਣ ਪਤਾ ਨਹੀਂ ਕੀ ਲਿਆਂਦਾ ਉਹਨੇ ਲਿਫਾਫੇ 'ਚ, ਮੈਂ ਤਾਂ ਦੇਤਾ ਕੇਰਾਂ। ਆ ਕੱਪੜਿਆਂ ਦੀਆਂ ਟਾਹਾਂ ਮਾਰਨੇ ਪਏ, ਮੰਜਾ ਭਰਿਆ ਪਿਆ। ਅਸੀਂ ਤਾਂ ਅੱਜ ਫਿਰ ਪਲਾਨ ਬਣਾਤਾ ਦੀ ਨਮਾਰੀ ਲਿਆਉਣ ਦਾ, ਹੁਣ ਦੇਖਦੇ ਆ ਕੀ ਬਣਦਾ। ਸਰਦਾਰ ਜੀ ਕਹਿੰਦੇ ਸਾਡਾ ਹਜੇ ਲੋਟ ਹੋਣਾ ਨਹੀਂ, ਜੀਰੀ ਆਉਣ ਲੱਗੀ ਹੁਣ। ਚਲੋ ਜੀ, ਪੰਜ ਸਾਢੇ ਚਾਰ ਹੋ ਗਏ। ਮੈਂ ਅੱਜ ਜਮੀ ਦਸ ਮਿੰਟ ਵੀ ਇਹ ਢੂਹੀ ਸਿੱਧੀ ਕਰਕੇ ਨਹੀਂ ਦੇਖੀ, ਰੈਸਟ ਕਰੀ। ਹੁਣ ਰਾਤ ਨੂੰ ਦੇਖੀ ਜੇ ਕੇਰਾਂ ਸੌਂਗੀ ਮੁੜ ਕੇ ਐਵੇਂ ਨਹੀਂ ਪਤਾ ਲੱਗਣਾ ਦਿਨ ਕਦੋਂ ਚੜ ਗਿਆ। ਹੁਣ ਮੈਂ ਕੱਢਦੀ ਹਾਂ ਇਹ 'ਚੋਂ ਇੱਕ ਦੋ ਲੈਸਾਂ ਹੋਰ ਤੇ ਕੁਛ ਪਿੰਦਰ ਨੂੰ ਭੇਜਦੀ ਹਾਂ। ਇੱਕ ਚੁੰਨੀ ਦੀ ਨਹੀਂ, ਕਲਰ ਨਹੀਂ ਮਿਲਦੇ, ਕੀ ਕਰੀਏ, ਬਾਹਲੀ ਇੱਕ ਇੱਕ ਚੀਜ਼ ਪਿੱਛੇ ਕੰਮ ਖੜ ਜਾਂਦਾ। ਤੇ ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਐਤਕੀ ਆਪਣੀ ਸਾਂਝੀ ਦਾ ਕੋਈ ਨਾ ਅਸੀਂ ਸਾਤੋਂ ਸਾਂਝੀ ਲੱਗੀ ਨਹੀਂ ਤੇ ਉਹਨਾਂ ਜ਼ਿਆਦਾ ਉਹ ਨਹੀਂ ਹੋਇਆ। ਜਿਹੇ ਜਿਹੀ ਵੀ ਵੀਡੀਓ ਬਣੀ ਹਨਾ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰ ਸਾਂਝੀ ਕਰਤੀ। ਮਾਮਾ ਵਿਚਾਰਾ ਫੋਨ ਕਰੀ ਜਾਂਦਾ, ਉਹਨੇ ਬਹੁਤ ਸੋਹਣੀ ਸਾਂਝੀ ਲਾਈ ਹੋਈ ਹੈ ਵੀ ਤੁਸੀਂ ਮੇਰੇ ਕੋਲੇ ਆ ਜਾਓ ਮੇਰੀ ਵੀਡੀਓ। ਟਾਈਮ ਹੀ ਨਹੀਂ ਲੱਗਦਾ ਜੀ, ਕੀ ਕਰੀਏ ਹੁਣ। ਹੁਣ ਅੱਜ ਜੇ ਪਿੰਦਰ ਨੂੰ ਸਵੇਰੇ ਛੁੱਟੀ ਹੈ ਵੀ ਐਂ ਸਲਾਹ ਬਣੀ ਤੀ ਵੀ ਅੱਜ ਸ਼ਾਮ ਜੇ ਨੂੰ ਵਗ ਜਾਈਏ, ਫਿਰ ਅੱਜ ਹੁਣ ਸਰਦਾਰ ਜੀ ਜੀਰੀ ਆ ਗਈ, ਮੱਝਾਂ ਦਾ ਔਖਾ ਹੋ ਜਾਊਗਾ ਮਗਰੋਂ, ਨਹੀਂ ਤਾਂ ਉਹ ਆ ਜਾਂਦੇ ਨੇ ਛੇ ਕੁ ਵਜੇ। ਤੇ ਕੱਲ੍ਹ ਨੂੰ ਜੇ ਕੱਲ੍ਹ ਨੂੰ ਉਹ ਟਾਈਮ ਨਾਲ ਆਉਣਗੇ, ਕੱਲ੍ਹ ਨੂੰ ਫਿਰ ਪਰਸੋਂ ਨੂੰ ਪਿੰਦਰ ਦਾ ਪੇਪਰ ਹੈ ਸੁਨੇਹਾ ਸੱਤ ਵਜੇ, ਇੰਨੇ ਸੁਨੇਹਾ ਉੱਥੋਂ ਵਾਪਸ ਮੁੜਿਆ ਨਹੀਂ ਜਾਂਦਾ। ਮੈਨੂੰ ਸੁਨੇਹਾ ਆਉਣਾ ਪੈਣਾ, ਮੱਝ ਮੇਰੇ ਹੱਥ ਪੈ ਗਈ, ਹੁਣ ਉਹ ਭੱਜ ਤਰੀਕਾ ਜਿਹਾ ਕਰਦੀ ਹੈ। ਦੂਜੀ ਮੱਝ ਦਾ ਹਜੇ ਰਹਿੰਦਾ ਡੇਢ ਕੁ ਮਹੀਨਾ, ਮੈਨੂੰ ਐਂ ਵੀ ਬੜਿਆ ਭਲੋ ਕੇ ਡੇਢ ਕੁ ਮਹੀਨਾ ਦੇਈ ਜਾਵੇ, ਡੋਲੂ ਚੱਕਣਾ ਬਹੁਤ ਔਖਾ ਹੁੰਦਾ ਨਾ, ਉਹਦੇ ਨਾਲ ਸਬਰ ਆਵੇ ਦੁੱਧ ਨਾਲ ਹਨਾ। ਪਤਾ ਨਹੀਂ ਹੁਣ ਦੇਖਦੇ ਹਾਂ, ਮੈਨੂੰ ਲੱਗਦਾ ਦੋ ਤਰੀਕ ਦਾ ਦੁਸਹਿਰਾ ਵਿੱਚ ਵਿਚਾਲੇ ਐਤਕੀ ਤਾਂ ਹੀ ਰਹਿ ਜਾਊਗਾ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਇਸ ਬਲੌਗ the and. ਤੇ ਆਰ ਕੇ ਬੁਟੀਕ ਤੇ ਵੀਡੀਓ ਪੈ ਗਈ, ਮੇਰੀਆਂ ਭੈਣਾਂ ਵਰਕ ਵਾਲੇ ਸੂਟ ਜਲਦੀ ਜਲਦੀ ਬੁੱਕ ਕਰ ਲਓ ਜੀ, ਨਾਲ ਹੁੰਦੇ ਰੈਡੀ ਹੋਈ ਜਾਣਗੇ, ਫਿਰ ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ ਹੀ ਹੈ ਹਨਾ। ਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸੂਟਾਂ ਦੇ ਨਾਲ, ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।